ਸਾਡੀ ਬੱਸ ਕਰਾਈ ਆਪਣੀ ਕੰਮ ਸਰਕਾਰੀ ਹੈ ਕਿ ਸਾਡਾ ਜੀ? ਤੁਸੀਂ ਚੁੱਪ ਕਰਕੇ ਕੁਰਸੀਆਂ ਤੋੜਨਾ ਇਹਨਾਂ ਪੰਚਾਇਤ ਦੇ ਪੈਸੇ ਖਾਣੇ, ਕੰਮ ਕੀ ਕਰਦੇ ਹੋ? ਚੌਕੀ ਮਾਰ ਚੁੱਕੇ, ਸਾਡਾ ਤੁਸੀਂ ਫੋਨ ਚੁੱਕਿਆ, ਪਰ ਚੌਥੇ ਅਸੀਂ ਫੋਨ ਕੀਤਾ ਚੱਕੇ।
ਵੀਰੇ, ਤੁਹਾਨੂੰ ਨਹੀਂ ਪਤਾ, ਮੈਂ ਦੌਲਤਪੁਰ ਦੇ ਮਸਲੇ 'ਚ ਸਾਡੇ ਸੈਕਟਰੀ ਸਾਹਿਬ ਤੇ ਕੰਟੈਂਪਟ ਪਈ ਹੋਈ ਹੈ, ਮੈਂ ਉੱਥੇ ਉਲਝੀ ਹੋਈ ਹਾਂ।
ਜਾਂ ਮੈਂ ਤੁਹਾਨੂੰ ਉਦਣ ਇਹ ਕਿੰਨੇ ਕਿੰਨੇ- ਇੱਕ ਮਿੰਟ ਮੈਡਮ, ਮੈਂ ਤੁਹਾਨੂੰ ਇਹ ਵੀ ਗੱਲ ਤੁਹਾਨੂੰ ਮੈਂ ਵੀ ਗੱਲ ਕਹੀ ਆ ਵੀ ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਸਾਡੇ ਵੱਸ ਦਾ ਕੰਮ ਨਹੀਂ, ਤੁਹਾਡੇ ਕੋਲ ਕਿਹੜਾ ਨਹੀਂ।
ਮੈਂ ਤਾਂ ਆਈ ਹਫ਼ਤੇ ਬਾਅਦ ਆ ਦੌਲਤਪੁਰ 'ਚ। ਤਿੰਨ ਜਦੋਂ ਤੁਸੀਂ ਉਦਣ ਆਏ ਸੀ, ਮੇਰੇ ਤੋਂ ਬਦਲੀ ਤੋਂ ਪਹਿਲਾਂ ਆਏ ਸੀ ਨਾ, ਉਦੋਂ ਇੱਕ ਨੋਟਿਸ ਮੈਂ ਕੱਟ ਕੇ ਗਈ ਸੀ।
ਨਹੀਂ, ਜਿਹੜੇ ਰਹਿੰਦੇ ਨੇ ਬਾਕੀ ਉਹਨਾਂ ਦੇ ਕੇਸ ਚੱਲਿਆ ਨਹੀਂ।
ਉਹ ਪਰ ਬਾਕੀ ਕਰਵਾ ਦਿੰਦੇ ਆ, ਉਹ ਵੀ ਕਰਵਾ
ਅਸੀਂ ਜਾ ਕੇ ਆਏ ਆ ਉੱਥੇ।
ਮੈਡਮ, ਸਿੱਧੀ ਗੱਲ ਦੇਖੋ, ਮੇਰੀ ਗੱਲ ਸੁਣੋ ਬਾਈ, ਲੈਟਰ।
ਉਹ ਕਰਵਾ ਦਿੰਦੇ ਆ, ਬਾਕੀ ਜਿਹੜਾ ਉਹਨਾਂ ਵਾਲਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਰਾਜਦੀਪ ਸਿੰਘ ਅਲਬੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਅਹ ਖੜੇ ਆ ਮਾਛੀਵਾੜਾ ਸਾਹਿਬ ਵਿਖੇ, ਅਹ ਰ- ਜਿਹੜਾ ਨਵਾਂ ਸ਼ਹਿਰ ਤੇ ਸਮਰਾਲਾ ਖੰਨਾ ਨੂੰ ਰਸਤਾ ਜਾਂਦਾ, ਇੱਥੇ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਇੱਕ ਧਰਨਾ ਲਗਾਇਆ ਗਿਆ, ਜਿਸ ਦੇ ਵਿੱਚ ਅਹ ਇਹਨਾਂ ਦੀ ਕੁਝ ਮੰਗਾਂ ਸੀ ਸਹਿਜੋ ਮਾਜਰਾ ਪਿੰਡ ਦੀ ਨਿਸ਼ਾਨਦੇਹੀ ਨੂੰ ਲੈ ਕੇ, ਇਸ ਤੋਂ ਇਲਾਵਾ ਹੋਰ ਵੀ ਕਈ ਅਹ ਮੁਸ਼ਕਾਬਾਦ ਦੇ ਸੀ। ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਕੀ ਕਹਿਣਾ ਇਹਨਾਂ ਦਾ।
ਮੈਂ ਜੀ ਮੋਹਨ ਸਿੰਘ ਬਾਲਿਆ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਮਾਛੀਵਾੜਾ ਸਾਹਿਬ।
ਕੀ ਮਾਮਲਾ ਜੀ ਅੱਜ ਜਿਹੜਾ ਧਰਨਾ ਲਗਾਇਆ ਗਿਆ?
ਇਹ ਮਾਮਲਾ ਜੀ ਹੈਗਾ ਸੱਜੋ ਮਾਜਰੇ ਸ਼ਾਮਲਾਟ ਦੀ ਜਗ੍ਹਾ ਹੈ, ਉਹ ਪੰਚਾਇਤੀ ਜਗ੍ਹਾ, ਉਹਦੇ ਨਜਾਇਜ਼ ਕਬਜ਼ਾ ਕੀਤਾ ਪਿੰਡ ਵਾਸੀਆਂ ਨੇ, ਇੱਕ ਦੋ ਜਣਿਆਂ ਨੇ।
ਅੱਛਾ,
ਉਹਦੇ ਸੰਬੰਧ ਦੇ ਵਿੱਚ ਪਹਿਲਾਂ ਵੀ ਮੈਡਮ ਤੋਂ ਅਸੀਂ ਫਰਵਰੀ ਮਹੀਨੇ ਦੇ ਚਲੇ ਆਉਂਦੇ ਹਾਂ, ਕਈ ਮੰਗ ਪੱਤਰ ਦਿੱਤੇ ਨੇ, ਮੌਕਾ ਵੀ ਦੇਖ ਕੇ ਆਏ ਨੇ, ਪਰ ਕੋਈ ਕਾਰਵਾਈ ਨਹੀਂ ਸੀ ਹੋਈ। ਉਹਦੇ ਸੰਬੰਧ 'ਚ ਅਸੀਂ ਅੱਜ ਤੱਕ ਰੋਡ ਜਾਮ ਕੀਤਾ ਸੀਗਾ।
ਤੁਸੀਂ ਕਿਹਾ ਵੀ ਫਰਵਰੀ ਮਹੀਨੇ ਤੋਂ ਦਿੱਤਾ ਜਿਹੜਾ ਇਹ, ਪਰ ਹਾਲੇ ਤੱਕ ਹੋਇਆ ਕਿਉਂ ਨਹੀਂ, ਕੀ ਕਾਰਨ ਹੈ ਜੀ ਇਹਦਾ ਪੁੱਛਿਆ ਤੁਸੀਂ?
ਹਾਂਜੀ, ਇਹ ਲਾਰੇ ਲਾਈ ਗਏ ਤੇ ਪ੍ਰਸ਼ਾਸਨ ਸਾਨੂੰ ਲਾਰੇ ਲਾਈ ਗਿਆ ਜੀ, ਚਾਹੇ ਤਾਂ ਮਿਲੀ ਭੁਗਤ ਲਾ ਲਓ, ਚਾਹੇ ਲਾ ਲਓ ਵੀ ਅਫਸਰ ਆਪਣੇ ਕੰਮ ਕਰਨਾ ਨਹੀਂ ਚਾਹੁੰਦੇ ਨੇ ਚੰਗੀ ਰੀਤ ਨਾਲ।
ਅੱਛਾ ਜੀ, ਹਾਂਜੀ। ਇਹ ਤੁਸੀਂ ਕਿਸੇ ਉੱਚ ਅਧਿਕਾਰੀਆਂ ਨਾਲ ਨਹੀਂ ਹੋਰ ਇਹਨਾਂ ਨੇ ਕਰਿਆ ਸੀ ਰਾਬਤਾ ਕਾਇਮ?
ਨਹੀਂ, ਐਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਜੀ, ਇਹਨਾਂ ਨੇ ਗੱਲਬਾਤ ਕਰੀ, ਇਹਨੇ ਸਾਨੂੰ ਭਰੋਸਾ ਦਿੱਤਾ ਸੀਗਾ।
ਹਾਂਜੀ। ਹਾਂ, ਹੁਣ ਅੱਜ ਕੀ ਮਾਮਲਾ ਹੋਇਆ ਫਿਰ ਅੱਗੇ ਹੁਣ?
ਅੱਜ ਹੀ ਇਹਨਾਂ ਤਰੀਕ ਦਿੱਤੀ ਆਪਾਂ ਨੂੰ ਵੀ ਗਾਹਾਂ ਵੀ ਕਰਾਂਗੇ
ਅੱਛਾ ਜੀ, ਜੇ ਨਹੀਂ ਅੱਗੇ ਕਰਦੇ ਕੁਛ ਫਿਰ ਗੱਲ।
ਤੇ ਅਸੀਂ ਰੋਡ ਜਾਮ ਕਰਾਂਗੇ ਅਣਮਿੱਥੇ ਸਮੇਂ ਲਈ।
ਕੀ ਨਾਮ ਹੈ ਜੀ?
ਸੋਹਣ ਸਿੰਘ ਜੀ।
ਅਹ ਕੀ ਕਹਿਣਾ ਜੀ ਜਿਹੜਾ ਅੱਜ?
ਜੀ ਸਰ, ਇਹ ਜਗ੍ਹਾ ਪੰਚਾਇਤ ਦੀ ਹੈ ਜੀ, ਸਾਡੇ ਪਿੰਡ ਸਹਿਜੋ ਮਾਜਰੇ। ਇਹਦਾ ਨਜਾਇਜ਼ ਕਬਜ਼ਾ ਹੋਇਆ ਹੈ, ਕੰਧਾਂ ਕੀਤੀਆਂ ਬਾਈ ਨੇ। ਇਹ ਕਬਜ਼ਾ ਖਾਲੀ ਕਰਾਉਣ ਦੇ ਵਾਰੰਟ ਗਿਆਰਾਂ ਸੱਤ ਦੋ ਹਜ਼ਾਰ ਤੇਈ ਦੇ ਆਏ ਹੋਏ ਆ ਜੀ। ਤੇ ਮੈਡਮ ਇਹਨਾਂ ਪਰ ਕੋਈ ਕਾਰਵਾਈ ਨਹੀਂ ਕਰ ਰਹੀ ਜੀ, ਖਾਲੀ ਨਹੀਂ ਕਰਾ ਰਹੀ ਜਗ੍ਹਾ ਨੂੰ। ਪ੍ਰਸ਼ਾਸਨ ਮੋਗਾ ਅਸੀਂ ਬਹੁਤ ਗੇੜੇ ਮਾਰ ਚੁੱਕੇ ਇਹਨਾਂ ਕੋਲ ਜੀ, ਪਰ ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ।
ਪਰ ਸਰਕਾਰ ਤਾਂ ਮਤਲਬ ਕਿ ਕਹਿ ਰਹੀ ਸੀ ਜਦੋਂ ਕਿ ਅਸੀਂ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਪਹਿਲ ਦੇ ਆਧਾਰ ਤੇ ਕੰਮ ਕਰਾਂਗੇ।
ਉਹੀ ਤਾਂ ਗੱਲ ਹੈ ਜੀ, ਅਸੀਂ ਤਾਂ ਅਸੀਂ ਤਾਂ ਆਪ ਐਮ ਐਲ ਏ ਸਾਹਿਬ, ਮੰਤਰੀ ਸ਼ੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਕਿ ਜਦ ਤੁਸੀਂ ਪੰਚਾਇਤ ਦੀਆਂ ਜਗ੍ਹਾ ਛਡਾਉਂਦੇ ਆ ਤੇ ਲੋਕਾਂ ਦੀਆਂ ਬਣੀਆਂ ਹੋਈਆਂ ਕੋਠੀਆਂ ਮਕਾਨ ਢਾਏ ਆ ਤੇ ਇਹ ਜਗ੍ਹਾ ਤੇ ਕਿਉਂ ਨਹੀਂ ਕਾਰਵਾਈ ਕਰ ਰਹੇ ਸੀ?
ਤੁਸੀਂ ਕਿਸੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ?
ਅਸੀਂ ਲੁਧਿਆਣੇ ਡੀਸੀ ਸਾਹਿਬ ਕੋਲ ਗਏ ਸੀ,
ਹਲਕਾ ਵਿਧਾਇਕ ਜਾਂ ਪੰਚਾਇਤ ਜਿਹੜਾ ਮੰਤਰੀ?
ਐਮਐਲਏ ਸਾਹਿਬ ਕੋਲ ਵੀ ਗਏ ਸੀ ਜੀ ਅਸੀਂ, ਤੇ ਉਹਨਾਂ ਨੇ ਕਿਹਾ ਵੀ ਚਲੋ ਮੇਰੇ ਧਿਆਨ ਚ ਆ ਗਿਆ, ਮੈਂ ਦੇਖ ਲੈਂਦਾ ਮਸਲਾ ਕੀ ਆ।
ਹਾਂਜੀ।
ਤੇ ਉਹਨਾਂ ਨੇ ਸਾਡਾ ਫੈਸਲਾ ਕਰਾਉਣ ਨੂੰ ਕਿਹਾ ਵੀ ਚੱਲ ਅੱਜ ਦਾ ਐਮਐਲਏ ਸਾਹਿਬ ਨੂੰ ਇਹ ਗੱਲ ਕਹੀ, ਐਮਐਲਏ ਸਾਹਿਬ ਜਗ੍ਹਾ ਖਾਲੀ ਕਰਾ ਦਿਓ, ਜਗ੍ਹਾ ਪੰਚਾਇਤ ਦੀ ਹੈ ਜੀ, ਨਾ ਸਾਡੇ ਕਬਜ਼ੇ ਰਹੇ ਨਾ ਕਿਸੇ ਹੋਰ ਦੇ, ਜਗ੍ਹਾ ਖਾਲੀ ਰਹੇ ਉੱਥੇ ਦਿੱਕਤ ਆਉਂਦੀ ਆ, ਮੁੜਨ ਦੀ ਦਿੱਕਤ ਆਉਂਦੀ ਆ ਤੇ ਜਗ੍ਹਾ ਖਾਲੀ ਦਾ ਫਾਇਦਾ ਜੀ। ਤੇ ਉਹਨਾਂ ਨੇ ਸਾਡਾ ਇਸ ਕਰਕੇ ਬੰਦਾ ਆਪਣਾ ਖਾਸ ਬੰਦਾ ਭੇਜਿਆ ਤੇ ਜਗ੍ਹਾ ਦੀ ਮਿਣਤੀ ਮਿਣਤੀ ਕਰਾਈ ਗਈ ਤੇ ਜਗ੍ਹਾ ਪੰਚਾਇਤ ਦੀ ਪਾਈ ਗਈ ਹੈ ਜੀ। ਤੇ ਉਸ ਤੋਂ ਬਾਅਦ ਉਹ ਜਿਸ ਬੰਦੇ ਦਾ ਕਬਜ਼ਾ ਹੈ ਉਹ ਕਹਿੰਦਾ ਮੈਂ ਖਾਲੀ ਕਰ ਦੂੰਗਾ ਜੀ, ਪਰ ਉਹ ਉਹਨਾਂ ਨੇ ਖਾਲੀ ਨਹੀਂ ਕੀਤੀ ਜੀ ਉਹ ਜਗ੍ਹਾ।
ਹੁਣ ਫਿਰ ਅੱਗੇ ਦਾ ਕੀ ਤੁਹਾਡਾ?
ਅੱਗੇ ਤਾਂ ਦੇਖੋ ਜੀ ਹੁਣ ਜੇ ਨਹੀਂ ਜੇ ਨਹੀਂ ਤਾਂ ਪ੍ਰਸ਼ਾਸਨ ਕਾਰਵਾਈ ਕਰਦਾ ਤਾਂ ਅਸੀਂ ਗਾਹਾਂ ਜਾਵਾਂਗੇ ਜੀ, ਉੱਚ ਅਧਿਕਾਰੀਆਂ ਕੋਲ ਜਾਵਾਂਗੇ ਜੀ। ਹਾਂਜੀ।
ਹਾਂਜੀ, ਕੀ ਨਾਮ ਹੈ?
ਮੈਂ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਅਹ ਕੀ ਮਾਮਲਾ ਜਿਹੜਾ ਅੱਜ ਧਰਨਾ ਲਗਾਇਆ ਗਿਆ ਜੀ ਤੁਹਾਡੇ ਵੱਲੋਂ?
ਦੇਖੋ ਜੀ, ਇਹ ਪਿੰਡ ਸੈਜੋ ਮਾ- ਮਾਜਰਾ ਵਿਖੇ ਜਾਣੀ ਕਿ ਅ, ਜਗ੍ਹਾ ਦੇ ਉੱਤੇ, ਜਿਹੜੀ ਸਰ ਪੰਚਾਇਤੀ ਜਗ੍ਹਾ ਦੇ ਉੱਤੇ ਇੱਕ ਬੰਦੇ ਨੇ ਕਬਜ਼ਾ ਕਰਿਆ ਹੋਇਆ, ਅ, ਉਹਦੇ ਜਿਹੜੇ ਆਰਡਰ ਸੀਗੇ ਬੀਡੀਪੀ ਮੈਡਮ ਵੱਲੋਂ ਦਖਲ ਵਾਰੰਟ ਫਰਵਰੀ ਦੇ ਮਹੀਨੇ ਦੇ ਵਿੱਚ ਜਾਰੀ ਕੀਤੇ ਗਏ ਸੀ ਉਹਨੂੰ ਖਾਲੀ ਕਰਾਉਣ ਦੇ ਲਈ, ਪਰ ਇਹਦੇ ਵਿੱਚ ਕਾਫੀ ਦੇਰ ਤੋਂ ਅੜਚਣਾਂ ਆ ਰਹੀਆਂ ਨੇ। ਅਸੀਂ ਪ੍ਰਸ਼ਾਸਨ ਦੇ ਨਾਲ ਵੀ ਬਹੁਤ ਵਾਰ ਰਾਬਤਾ ਕਾਇਮ ਕੀਤਾ, ਪਰ ਅੱਜ ਮਜਬੂਰੀ ਬਸ ਸਾਨੂੰ ਇੱਥੇ ਰੋਡ ਦੇ ਉੱਤੇ ਧਰਨਾ ਲਾਉਣਾ ਪੈ ਗਿਆ। ਤੇ ਅੱਜ ਪ੍ਰਸ਼ਾਸਨ ਨੇ ਸਾਨੂੰ ਦਿੱਤਾ ਵੀ ਛੱਬੀ ਤਰੀਕ ਦਿੱਤੀ ਆ ਵੀ ਛੱਬੀ ਤਰੀਕ ਨੂੰ ਅਸੀਂ ਪ- ਪੁਲਿਸ ਫੋਰਸ ਨਾਲ ਲਿਜਾ ਕੇ ਜਿਹੜਾ ਜਿੰਨੀ ਵੀ ਗਿਆਰਾਂ ਜਾਂ ਬਾਰਾਂ ਮਰਲੇ ਜਗ੍ਹਾ ਹੈਗੀ ਆ, ਉਹਨੂੰ ਅ, ਕਬਜ਼ਾ ਛੁਡਵਾਇਆ ਜਾਊ।
ਹੁਣ ਅਹ, ਜਿਹੜਾ ਧਰਨਾ ਚੱਕ ਦਿੱਤਾ ਗਿਆ ਤੁਹਾਡੇ ਵੱਲੋਂ ਕੀ?
ਦੇਖੋ, ਬੀਡੀਪੀ ਮੈਡਮ ਨੇ ਆਸ਼ਵਾਸਨ ਦਿੱਤਾ ਤੇ ਮੇਰੀ ਐਸਡੀਐਮ ਸਰ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਭਰੋਸਾ ਦਿੱਤਾ ਵੀ ਉਹ ਨਜਾਇਜ਼ ਕਬਜ਼ੇ ਨੇ ਜੋ ਕਿਤੇ ਵੀ ਆ ਤਾਂ ਉਹ ਦੂਰ ਕੀਤੇ ਜਾਣਗੇ, ਬਈ ਤੁਸੀਂ ਅੱਜ ਧਰਨਾ ਚੱਕ ਲਓ, ਵੀ ਅਸੀਂ ਇੱਕ ਦੋ ਦਿਨ ਦੇ ਵਿੱਚ ਇਹ ਜਿਹੜੀ ਕਾਰਵਾਈ ਹੋਊ।
ਮੈਮ, ਕੀ ਮਾਮਲਾ ਸੀਗਾ ਜਿਹੜਾ ਅੱਜ ਰੋਡ ਜਾਮ ਕੀਤਾ ਗਿਆ ਸੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵੱਲੋਂ?
ਉਹ ਸੈਜੋ ਮਾਜਰੇ ਨਜਾਇਜ਼ ਕਬਜ਼ਾ ਹੈ ਜੀ, ਉਹ ਹਟਾਉਣ ਵਾਸਤੇ ਉਹਨਾਂ ਨੇ ਧਰਨਾ ਲਾਇਆ ਸੀ।
ਅਹ ਕੀ ਉਹਨਾਂ ਦੇ ਨਾਲ ਹੁਣ ਪ੍ਰਸ਼ਾਸਨ ਦੀ ਤੁਹਾਡੀ ਕੀ ਸਹਿਮਤੀ ਬਣੀ ਆ ਕੋਈ ਜਾਂ ਕਿਵੇਂ ਉਹਨਾਂ ਨੂੰ ਭਰੋਸਾ ਦਿਵਾਇਆ?
ਹਾਂਜੀ, ਸਹਿਮਤੀ ਬਣ ਗਈ ਜੀ, ਉਹਨਾਂ ਨੂੰ ਛੱਬੀ ਤਰੀਕ ਦਿੱਤੀ ਹੋਈ ਹੈ।
ਕਿੰਨੀ ਕੁ ਜਗ੍ਹਾ ਮੈਮ ਉਹ ਕਬਜ਼ਾ ਜਿਹੜਾ ਕੀਤਾ ਹੋਇਆ ਉਹਨਾਂ ਨੇ?
ਜਗ੍ਹਾ ਜਗ੍ਹਾ ਤਾਂ ਮੈਨੂੰ ਕਨਫਰਮ ਨਹੀਂ, ਪਰ ਉਹਨਾਂ ਨੇ ਮਤਲਬ ਕੰਧ ਕੱਢੀ ਹੋਈ ਹੈ ਜੀ, ਉਹ ਕੰਧ ਹੀ ਢਾਉਣੀ ਆ ਆਪਾਂ।
ਉਹ ਕਹਿ ਰਹੇ ਨੇ ਜੀ ਕਾਫੀ ਟਾਈਮ ਤੋਂ ਆ ਜਿਹੜਾ ਫਰਵਰੀ ਮਹੀਨੇ ਤੋਂ ਦਿੱਤਾ ਹੈ।
ਹਾਂਜੀ, ਕਾਫੀ ਕਾਫੀ ਡਿਲੇ ਹੋ
ਇਹ ਸੋ ਕਾਰਨ ਕੀ ਜੀ ਇਹਦਾ ਡਿਲੇ ਹੋਣ ਦਾ ਜੀ?
ਡਿਲੇ ਕਾਰਨ ਵੀਰ ਜੀ ਕੋਈ ਕਾਰਨ ਨਹੀਂ ਹੈਗਾ।
ਹਾਂਜੀ।
ਮਤਲਬ ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ, ਜਦੋਂ ਅਸੀਂ ਫ੍ਰੀ ਹੁੰਦੇ ਹਾਂ, ਟਾਈਮ ਦਿੰਦੇ ਹਾਂ, ਸਾਨੂੰ ਮਾਲ ਮਹਿਕਮੇ ਦਾ ਟਾਈਮ ਨਹੀਂ ਹੁੰਦਾ ਜੀ, ਜਾਂ ਸਾਨੂੰ ਪੁਲਿਸ ਵੱਲੋਂ ਮਦਦ ਨਹੀਂ ਮਿਲਦੀ ਹੈਗੀ, ਤਾਂ ਕਰਕੇ ਡਿਲੇ ਹੋ ਰਿਹਾ ਜੀ।
ਠੀਕ ਹੈ ਜੀ।
ਮੈਮ, ਹੁਣ ਉਹਨਾਂ ਨੂੰ ਭਰੋਸਾ ਦਵਾ ਕੇ ਜਿਹੜਾ ਰੋਡ ਹੈ ਉਹ ਖੁਲਵਾ ਦਿੱਤਾ ਗਿਆ ਸੀ?
ਹਾਂਜੀ ਹਾਂਜੀ, ਖੁਲਵਾਤਾ।
ਹੁਣ ਇਹ ਕਦ ਤੱਕ ਹੋ ਜਾਏਗਾ, ਕੀ ਲੱਗ ਰਿਹਾ ਜੀ?
ਛੱਬੀ ਤਰੀਕ ਜੀ, ਛੱਬੀ ਨੌ ਦਿੱਤੀ ਹੋਈ ਹੈ ਡੇਟ।
ਅੱਛਾ ਜੀ, ਜਿਹੜਾ ਦੂਸਰਾ ਮਾਮਲਾ ਸੀ ਇੱਕ ਜਿਹੜਾ ਹੋਰ ਦੱਸਿਓ।
ਮੁਸ਼ਕਾਬਾਦ ਦੀ ਇੱਕ ਤਰੀਕ ਹੈ ਜੀ, ਉਹ ਤਾਂ ਡੰਗਰਾਂ ਵਾਸਤੇ ਕਿੱਲੇ ਲਾਏ ਹੋਏ ਨੇ ਬੰਦਿਆਂ ਨੇ ਉਹਨਾਂ ਦੇ।
ਠੀਕ ਹੈ ਜੀ।
ਇੱਕ ਦਿਨ ਸਾਡੇ ਮੁਲਾਜ਼ਮ ਗਏ ਵੀ ਸੀਗੇ, ਉੱਥੇ ਕਾਫੀ ਵਿਰੋਧ ਹੋ ਗਿਆ ਸੀਗਾ, ਮਤਲਬ ਦੂਸਰੀ ਪਾਰਟੀ ਦੇ ਬੰਦਿਆਂ ਨੇ ਕਾਫੀ ਨਾਅਰੇਬਾਜ਼ੀ ਕੀਤੀ ਸੀਗੀ ਤੇ ਉਸ ਦਿਨ ਤਾਂ ਪੈਂਡਿੰਗ ਰਹਿ ਗਿਆ ਸੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਠੀਕ।
ਅਸੀਂ ਗੱਲਬਾਤ ਕੀਤੀ ਕਿਸਾਨ ਯੂਨੀਅਨਾਂ ਨਾਲ ਤੇ ਇਹਨਾਂ ਦੇ ਮੈਂਬਰਾਂ ਦੇ ਨਾਲ ਤੇ ਉਸ ਤੋਂ ਬਾਅਦ ਬੀਡੀਪੀਓ ਮੈਡਮ ਨਾਲ। ਉਹਨਾਂ ਨੇ ਦੱਸਿਆ ਕਿਸਾਨ ਯੂਨੀਅਨ ਵਾਲਿਆਂ ਨੇ ਕਿ ਜਿਹੜਾ ਸਹਿਜੋ ਮਾਜਰੇ ਵਿਖੇ ਇੱਕ ਰਸਤਾ ਜਾ ਰਿਹਾ ਜਿੱਥੇ ਨਜਾਇਜ਼ ਕਬਜ਼ੇ ਨੇ ਜਾਂ ਹੋਰ ਵੀ ਕਈ ਪਿੰਡਾਂ 'ਚ ਨੇ, ਵੀ ਸਾਨੂੰ ਫਰਵਰੀ ਮਹੀਨੇ ਦਾ ਅਸੀਂ ਦੱਸਿਆ ਹੋਇਆ, ਉੱਚ ਅਧਿਕਾਰੀ ਡੀਡੀਪੀਓ ਸਾਹਿਬ ਜਾਂ ਹੋਰ ਐਮਐਲਏ ਸਾਹਿਬ ਨਾਲ ਵੀ ਗੱਲਬਾਤ ਕੀਤੀ ਗਈ ਹੈ, ਪਰ ਜਿਹੜਾ ਮਾਮਲਾ ਜਿਉਂ ਦਾ ਤਿਉਂ ਹੈ। ਸਾਨੂੰ ਇਸ ਕਰਕੇ ਅੱਜ ਧਰਨਾ ਲਾਉਣਾ ਪਿਆ। ਅਗਰ ਜੇ ਇਹ ਹੱਲ ਨਹੀਂ ਹੋਇਆ, ਛੱਬੀ ਤਰੀਕ ਦਿੱਤੀ ਗਈ ਹੈ ਸਾਨੂੰ, ਤਾਂ ਅਸੀਂ ਅੱਗੇ ਫਿਰ ਦੁਬਾਰਾ ਧਰਨਾ ਲਾਵਾਂਗੇ। ਜਦੋਂ ਮਾਛੀਵਾੜਾ ਸਾਹਿਬ ਦੇ ਬੀਡੀਪੀਓ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਬਿਲਕੁਲ ਕੋਈ ਟਾਲ ਮਟੋਲ ਨਹੀਂ ਕੀਤਾ ਗਿਆ, ਪਰ ਸਾਡੇ ਵੱਲੋਂ ਗਏ ਆ, ਕਈ ਵਾਰ ਉੱਥੇ ਇੱਕ ਵਾਰ ਵਿਰੋਧ ਹੋਇਆ ਜਾਂ ਕਈ ਵਾਰ ਸਾਨੂੰ ਕੋਈ ਫੋਰਸ ਨਹੀਂ ਮਿਲ ਰਹੀ, ਪਰ ਇਹ ਅਸੀਂ ਹੁਣ ਛੱਬੀ ਤਰੀਕ ਨੂੰ ਇਹਦਾ ਹੱਲ ਕਰਾਂਗੇ। ਤਾਂ ਵਧੇਰੇ ਅਪਡੇਟ ਲਈ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।